ਭਗਵੰਤ ਦੀ ਇੱਕੋ ਹੀ ਗੱਲ ਅੱਛੀ ਲੱਗਦੀ ਹੈ ਕਿ ਉਹ ਹਮੇਸ਼ਾ ਪੰਜਾਬ ਦੀ ਗੱਲ ਕਰਦਾ। ਕਿੱਦਾਂ ਦਾ ਕੰਮ ਕਰ ਰਿਹਾ ਮੈਂ ਉੱਤੇ ਨਹੀਂ ਬੋਲੂੰਗਾ, ਕਿਉਂਕਿ ਉਹ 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 ਫਿਰ ਮਿਕਸ ਉਹ ਕੰਟਰੋ ਮੇਰੀ ਕੰਟਰੋਵਰਸੀ ਵਰਗੇ ਹੀ ਹੁੰਦੇ ਆ ਕਿ ਵੀਹ ਤੀਹ ਪਰਸੈਂਟ ਬੋਲਣਗੇ ਨਹੀਂ ਹੈ, ਕੋਈ ਕਹਿਣਗੇ ਅੱਛਾ ਹੈ, ਜਿਹੜੇ ਉਹਨੂੰ ਅੱਛਾ ਪਸੰਦ ਕਰਦੇ ਆ, ਫਿਰ ਉਹ ਉੱਦਾਂ ਦਾ ਚੱਕਰ ਹੁੰਦਾ। ਮੁਕਾਉਣਾ ਚਾਹੁੰਦਾ ਹੋਏ, ਪਰ ਅੱਜ ਮੈਂ ਅੱਜ ਹੀ ਪਾਸਪੋਰਟ ਬਣਾਉਣਾ ਤੇ ਮੈਂ ਹੋ ਸਕਦਾ ਰਿਸ਼ਵਤ ਦੇ ਕੇ ਪਾਸਪੋਰਟ ਬਣਾਵਾਂ, ਤੇ ਇਹਦੇ 'ਚ ਉਹਦਾ ਕੋਈ ਕਸੂਰ ਨਹੀਂ। ਮੈਨੂੰ ਅੱਜ ਹੀ ਰਜਿਸਟਰੀ ਚਾਹੀਦੀ ਹੈ, ਜਾਂ ਮੈਨੂੰ ਗਲਤ ਰਜਿਸਟਰੀ ਨੂੰ ਠੀਕ ਕਰਾਉਣਾ ਤੇ ਪਟਵਾਰੀ ਜਾਂ ਜੋ ਵੀ ਤਹਿਸੀਲਦਾਰ ਹੈ ਉਹ ਪੈਸੇ ਲੈ ਰਹੇ, ਤੇ ਉਹ 'ਚ ਭਗਵੰਤ ਦਾ ਕਸੂਰ ਨਹੀਂ। ਉਹ ਸਾਬਣ ਵਾਲਾ ਜਿਹੜਾ ਕੇਸ ਪੈਂਦਾ ਵੀ ਉਹ ਲੋਕੀ ਕਹਿੰਦੇ ਕਿ ਸਾਡੇ ਫੇਸ ਖਰਾਬ ਹੋ ਗਏ, ਇਸ ਸਟਾਰ ਨੇ ਇਹਦੀ ਕੰਪੇਨ ਕੀਤੀ ਸੀ, ਇਹ ਉਦਾਂ ਦਾ ਹੀ ਕੰਮ ਜੀ।
ਅ, ਭਾਜੀ, ਆਪਾਂ ਪੰਜਾਬ ਦੀ ਗੱਲ ਕਰ ਰਹੇ ਸੀ, ਪੰਜਾਬ ਦੇ ਵਿੱਚ ਕੀ ਬਦਲਾਵ ਆ ਸਕਦੇ ਨੇ ਤੇ ਹੋਰ ਕੀ ਕੀ ਜਿਹੜੀ ਪ੍ਰੋਬਲਮਸ ਨੇ ਜਿਹਦੇ ਤੇ ਵਰਕ ਕੀਤਾ ਜਾ ਸਕਦਾ ਹੈ। ਅ, ਮੈਂ ਤੇ ਸੀਐਮ ਸਾਹਿਬ ਦੀ ਗੱਲ ਕਰੂੰਗੀ, ਤੁਹਾਡੇ ਅ, ਦੋਸਤ ਹੈਗੇ ਆ, ਸੋ ਕਦੇ ਤੁਸੀਂ ਅਗਰ ਬੈਠੇ ਹੋ ਤਾਂ ਕਦੇ ਗੱਲ ਹੁੰਦੀ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਜੋ ਪ੍ਰੋਬਲਮਸ ਹੋ ਰਹੀਆਂ, ਕਦੇ ਤੁਸੀਂ ਗੱਲ ਕੀਤੀ ਕਿ ਇੱਦਾਂ ਆਪਾਂ ਸੁਧਾਰ ਲਿਆ ਸਕਦੇ ਹਾਂ ਕਦੇ?
ਜੀ। ਹਾਂ, ਆਲਵੇਜ਼ ਆਲਵੇਜ਼ ਕਦੀ ਵੀ ਭਗਵੰਤ ਦੀ ਇੱਕੋ ਹੀ ਗੱਲ ਅੱਛੀ ਲੱਗਦੀ ਹੈ ਕਿ ਉਹ ਹਮੇਸ਼ਾ ਪੰਜਾਬ ਦੀ ਗੱਲ ਕਰਦਾ। ਉਹਦੀ ਨੀਅਤ ਪੰਜਾਬ ਬਾਰੇ ਬਹੁਤ ਜ਼ਿਆਦਾ ਸ਼ੁੱਧ ਹੈ। ਕਿੱਦਾਂ ਦਾ ਕੰਮ ਕਰ ਰਿਹਾ ਮੈਂ ਉੱਤੇ ਨਹੀਂ ਬੋਲੂੰਗਾ, ਕਿਉਂਕਿ ਉਹ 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 ਫਿਰ ਮਿਕਸ ਉਹ ਕੰਟਰੋ ਮੇਰੀ ਕੰਟਰੋਵਰਸੀ ਵਰਗੇ ਹੀ ਹੁੰਦੇ ਆ ਕਿ ਵੀਹ ਤੀਹ ਪਰਸੈਂਟ ਬੋਲਣਗੇ ਨਹੀਂ ਹੈ, ਕੋਈ ਕਹਿਣਗੇ ਅੱਛਾ ਹੈ, ਜਿਹੜੇ ਉਹਨੂੰ ਅੱਛਾ ਪਸੰਦ ਕਰਦੇ ਆ, ਫਿਰ ਉਹ ਉੱਦਾਂ ਦਾ ਚੱਕਰ ਹੁੰਦਾ। ਬਟ ਉਹਦੀ ਨੀਅਤ ਜਿਹੜੀ ਪੰਜਾਬ ਬਾਰੇ ਬਹੁਤ ਅੱਛੀ ਹੈ, ਤੇ ਅਜੇ ਉਹਦੇ ਕੋਲ ਟਾਈਮ ਹੈਗਾ, ਦੇਖੋ ਕਿੰਨਾ ਵਧੀਆ ਕਰੇਗਾ ਜਾਂ ਕਿਵੇਂ ਕਰੇਗਾ। ਉਹ ਪੋਲੀਟੀਕਲ ਚੀਜ਼ਾਂ ਵੀ ਹੁੰਦੀਆਂ ਨਾ, ਪੋਲੀਟੀਕਲ ਚੀਜ਼ਾਂ ਵਿੱਚ ਵੀ ਤੁਸੀਂ ਜ਼ਿਆਦਾ ਇੰਟਰਫੇਅਰ ਨਹੀਂ ਕਰ ਸਕਦੇ ਹੁੰਦੇ, ਬਟ ਉਹ ਜ਼ੋਰ ਲਾ ਰਿਹਾ, ਇਹ ਬਹੁਤ ਅੱਛੀ ਗੱਲ ਹੈ। ਬਾਕੀ ਹੁਣ ਕਿੰਨੀ ਬਿਊਰੋਕ੍ਰੇਸੀ ਉਹਦਾ ਸਾਥ ਦਿੰਦੀ ਹੈ, ਲੋਕ ਕਿੰਨਾ ਉਹਦਾ ਸਾਥ ਦਿੰਦੇ ਆ। ਕਈ ਵਾਰੀ ਅਸੀਂ ਉਹ ਰਿਸ਼ ਹੋ ਸਕਦਾ ਉਹ ਰਿਸ਼ਵਤ ਮੁਕਾਉਣਾ ਚਾਹੁੰਦਾ ਹੋਏ, ਪਰ ਅੱਜ ਮੈਂ ਅੱਜ ਹੀ ਪਾਸਪੋਰਟ ਬਣਾਉਣਾ ਤੇ ਮੈਂ ਹੋ ਸਕਦਾ ਰਿਸ਼ਵਤ ਦੇ ਕੇ ਪਾਸਪੋਰਟ ਬਣਾਵਾਂ, ਤੇ ਇਹਦੇ 'ਚ ਉਹਦਾ ਕੋਈ ਕਸੂਰ ਨਹੀਂ ਹੈ, ਪਰ ਉਹ ਅਫਸਰ ਜਿਹੜਾ ਉਹਨੂੰ ਗਲਤ ਆਦਤ ਪੈ ਗਈ। ਤੇ ਜਾਂ ਮੈਂ ਮਤਲਬ ਆਪਣੇ ਭਰਾ ਨੂੰ ਬਾਹਰ ਭੇਜਣਾ ਤਾਂ ਮੈਂ ਤੀਹ ਲੱਖ ਪੰਜਾਹ ਲੱਖ ਰੁਪਏ ਦੇ ਕੇ ਭੇਜਣਾ, ਤੇ ਉਹਦੇ 'ਚ ਉਹਦਾ ਕੋਈ ਫੇਰ ਕਸੂਰ ਨਹੀਂ ਹੈ। ਇਹ ਮੇਰੀ ਤੇ ਉਹਦੀ ਅੰਡਰਸਟੈਂਡਿੰਗ ਹੈ ਜਿਹੜਾ ਬੰਦੇ ਨੇ ਵੀਜ਼ਾ ਲਵਾਉਣਾ। ਤੇ ਕਰਪਸ਼ਨ ਤੇ ਇੱਥੇ ਵੀ ਹੈਗੀ ਹੈ, ਹੈ ਨਾ। ਜਾਂ ਪਟਵਾਰੀ ਜਿਹੜਾ ਉਹ ਕਰ, ਮੈਨੂੰ ਅੱਜ ਹੀ ਰਜਿਸਟਰੀ ਚਾਹੀਦੀ ਹੈ, ਜਾਂ ਮੈਨੂੰ ਗਲਤ ਰਜਿਸਟਰੀ ਨੂੰ ਠੀਕ ਕਰਾਉਣਾ ਤੇ ਪਟਵਾਰੀ ਜਾਂ ਜੋ ਵੀ ਤਹਿਸੀਲਦਾਰ ਹੈ ਉਹ ਪੈਸੇ ਲੈ ਰਹੇ, ਤੇ ਉਹ 'ਚ ਭਗਵੰਤ ਦਾ ਕਸੂਰ ਨਹੀਂ, ਉਸ ਬੰਦੇ ਦਾ ਵੀ ਕਸੂਰ ਹੈ ਜਿਹੜਾ ਦੇ ਰਿਹਾ ਹੈ ਨਾ। Lots of things.
ਅ, ਭਾਜੀ, ਜਿਵੇਂ ਹੁਣ ਅ, ਪੰਜਾਬੀ ਇੰਡਸਟਰੀ ਦੇ ਵੀ ਕੁਝ ਸਿਤਾਰੇ ਹੈਗੇ ਨੇ ਜੋ ਸਿਆਸਤ ਵਿੱਚ ਜਾ ਰਹੇ ਨੇ, ਮੈਂ ਕਰਮਜੀਤ ਭਾਜੀ ਤੇ ਪਦਮ ਸ਼੍ਰੀ ਹੰਸਰਾਜ ਹੰਸ ਦੀ ਗੱਲ ਕਰੂੰਗੀ। ਸੋ ਬਹੁਤ ਸੇ ਸਟਾਰਸ ਇੱਦਾਂ ਨੇ ਜੋ ਉਹਨਾਂ ਦਾ ਪ੍ਰਚਾਰ ਵੀ ਕਰ ਰਹੇ ਨੇ, ਕੀ ਅਸੀਂ ਤੁਹਾਨੂੰ ਵੇਖ ਸਕਦੇ ਹਾਂ ਦੋਵਾਂ ਚੋਂ ਕਿਸੇ ਦਾ ਪ੍ਰਚਾਰ ਕਰਦੇ ਹੋਏ?
ਹੂੰ ਮੈਂ ਕਰ ਹੀ ਨਹੀਂ ਸਕਦਾ, ਕਿਉਂਕਿ ਮੈਂ ਉਹ ਆਪਣੇ ਇਲੈਕਸ਼ਨ ਕਮਿਸ਼ਨ ਦਾ ਐਮਬੈਸਡਰ ਹਾਂ, ਕਿਸੇ ਪਾਰਟੀ ਦਾ ਮੈਂ ਕਰ ਹੀ ਨਹੀਂ ਸਕਦਾ ਪ੍ਰਚਾਰ। ਹਾਂ, ਵੈਸੇ ਮੈਂ ਦੋਸਤੀ 'ਚ ਜਾਵਾਂ, ਕਈਆਂ ਬੰਦਿਆਂ ਬਾਰੇ ਮੈਂ ਲਿਖ ਕੇ ਦਿੱਤਾ ਹੋਇਆ ਪਹਿਲੇ ਕਿ ਮੈਂ ਇਹਨਾਂ ਦੀ ਇਹ ਇਹਨਾਂ ਦੀ ਹੋ ਸਕਦਾ ਮੈਂ ਇਹਨਾਂ ਦੀ ਹੈਲਪ ਵਾਸਤੇ ਜਾਵਾਂ ਜਾਂ ਇਹਨਾਂ ਦੀ ਕੰਪੇਨ ਵਾਸਤੇ ਜਾਵਾਂ, ਬਾਕੀ ਮੈਂ ਜਾ ਹੀ ਨਹੀਂ ਸਕਦਾ ਕਿਸੇ ਦੇ ਉਹਦੇ ਵਾਸਤੇ। ਔਰ ਇਹ ਬੜਾ ਬੜੀ ਕੰਟਰੋਵਰਸ਼ੀਅਲ ਚੀਜ਼ ਹੈ ਵੀ ਕਿ ਤੁਸੀਂ ਕਿਸੇ ਦੀ ਹੈਲਪ ਕਰ ਰਹੇ ਹੋ, ਫਿਰ ਉਹ ਬੰਦਾ ਕੰਮ ਨਹੀਂ ਠੀਕ ਕਰ ਰਿਹਾ ਤੇ ਤੁਹਾਡੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ। ਇਹ ਜਿੱਦਾਂ ਉਦਾਂ ਹੀ ਹੈ ਜਿੱਦਾਂ ਉਹ ਕੇਸ ਪੈਂਦਾ ਹੁੰਦਾ ਨਾ, ਜਦੋਂ ਉਹ ਸਾਬਣ ਵਾਲਾ ਜਿਹੜਾ ਕੇਸ ਪੈ ਜਾਂਦਾ ਵੀ ਉਹ ਲੋਕੀ ਕਹਿੰਦੇ ਕਿ ਸਾਡੇ ਫੇਸ ਖਰਾਬ ਹੋ ਗਏ, ਇਸ ਸਟਾਰ ਨੇ ਇਹਦੀ ਕੰਪੇਨ ਕੀਤੀ ਸੀ। ਇਹ ਉਦਾਂ ਦਾ ਹੀ ਕੰਮ।